ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my channel Inder Kaur motivational. ਲੋਕਾਂ ਦੀਆਂ ਕੌੜੀਆਂ ਗੱਲਾਂ, ਚੁਗਲੀ, ਨਿੰਦਾ ਜਾਂ ਪਿੱਠ ਪਿੱਛੇ ਤੁਹਾਡੀ ਬੁਰਾਈ ਕਰਨਾ, ਅਸਰ ਪੈਂਦਾ। ਹਾਂ, ਅਸਰ ਪੈਂਦਾ, ਪਰ ਉਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਇਸ ਚੀਜ਼ ਨੂੰ ਕਿੰਨਾ ਕੁ ਸੱਚ ਮੰਨਦੇ ਹੋ, ਕਿੰਨੀ ਦੇਰ ਤੱਕ ਆਪਣੇ ਮਾਈਂਡ ਦੇ ਵਿੱਚ ਰੱਖਦੇ ਹੋ ਤੇ ਕਿੰਨਾ ਉਹਦਾ ਅਸਰ ਤੁਹਾਡੇ ਤੇ ਪੈਂਦਾ। ਆ ਤਿੰਨ ਪੁਆਇੰਟ ਨੇ। ਅਸਰ ਪੈਂਦਾ, ਇਹ ਬਿਲਕੁਲ ਰਾਈਟ ਗੱਲ ਹੈ, ਕਿਉਂਕਿ ਐਟਲੀਸਟ ਜਦੋਂ ਅਸੀਂ ਕਿਸੇ ਦਾ ਹੱਦੋਂ ਵੱਧ ਕਰਦੇ ਹਾਂ, ਕਿਸੇ ਨੂੰ ਇੱਜ਼ਤ ਦਿੰਦੇ ਹਾਂ, ਤੇ ਫਿਰ ਸਾਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਉਹ ਬੰਦਾ ਤਾਂ ਸਾਨੂੰ ਟਿੱਚ ਨਹੀਂ ਜਾਣਦਾ, ਸਾਡੀਆਂ ਗੱਲਾਂ ਪਿੱਠ ਪਿੱਛੇ ਕਰੀ ਜਾਂਦਾ, ਉਹਦੇ ਮਨ 'ਚ ਤਾਂ ਕੁਛ ਹੋਰ ਚੱਲਦਾ ਤੇ ਫੇਸ 'ਤੇ ਕੁਛ ਹੋਰ ਚੱਲਦਾ। ਐਟਲੀਸਟ ਥੋੜ੍ਹੇ ਟਾਈਮ ਲਈ ਤਾਂ ਫਰਕ ਪੈਂਦਾ। ਚਲੋ, ਇਹਨੂੰ ਲੌਂਗ ਟਾਈਮ ਨਾ ਖਿੱਚ ਕੇ ਲੈ ਕੇ ਜਾਓ, ਇਹਨੂੰ ਆਪਣੇ 'ਤੇ ਡਿਪੈਂਡੈਂਟ ਨਾ ਹੋਣ ਦਿਓ। ਇਹਦੇ ਅਕੋਰਡਿੰਗ ਮੈਂ ਤੁਹਾਨੂੰ ਇੱਕ ਸਟੋਰੀ ਸੁਣਾਉਣੀ ਆ। ਹੈਗੀ ਛੋਟੀ ਜਿਹੀ ਸਟੋਰੀ ਹੈ, ਬਟ ਬਹੁਤ ਅੱਛੀ ਸੀਖ ਦਿੰਦੀ ਆ। ਕਹਿੰਦਾ ਇੱਕ ਬੰਦੇ ਦਾ ਮੁੰਡਾ ਨਾ ਜਿਹੜਾ, ਉਹ ਬਹੁਤ ਜ਼ਿਆਦਾ ਗੁੱਸਾ ਕਰਦਾ ਸੀ, ਚਿੜਚਿੜਾ ਸੀ। ਲੋਕਾਂ ਨੇ ਕੁਛ ਕਹਿ ਦੇਣਾ, ਸ਼ਰਾਰਤੀ ਹੈ ਤੇਰਾ ਮੁੰਡਾ, ਤਾਂ ਉਹਨੇ ਭੱਜ ਕੇ ਉਹਨੂੰ ਪੈ ਜਾਣਾ। ਉਹਨੇ ਉਮਰ ਦਾ ਲਿਹਾਜ਼ ਨਾ ਕਰਨਾ, ਉਹਨੇ ਉਸੇ ਗੱਲ ਨੂੰ ਸੱਚ ਮੰਨ ਲੈਣਾ ਕਿ ਹਾਂ, ਮੈਂ ਬਦਤਮੀਜ਼ ਹੈਗਾ, ਅਤੇ ਉਹ ਗੱਲ ਜਿਹੜੀ ਅੱਗੇ ਵੱਧ ਜਾਂਦੀ ਸੀ। ਲੋਕਾਂ ਦੇ ਕਹੇ ਅਕੋਰਡਿੰਗ ਗੱਲਾਂ ਦਾ ਉਹਦੇ ਉੱਤੇ ਅਸਰ ਬਹੁਤ ਪੈਂਦਾ ਸੀ। ਹੁਣ ਉਹ ਬੰਦਾ ਦੇਖਦਾ ਸੀ ਕਿ ਏਜ ਤਾਂ ਇਹਦੀ 13-14 ਦੇ ਕਰੀਬ ਆ, ਆਉਣ ਵਾਲੇ ਸਮੇਂ 'ਚ ਇਹਦਾ ਕੀ ਹਾਲ ਹੋਣਾ ਜਿਹੜਾ ਇੰਨੀਆਂ ਕੁ ਗੱਲਾਂ ਨਹੀਂ ਕੁਹਾ ਸਕਦਾ, ਇੰਨਾ ਗੁੱਸਾ, ਇੰਨਾ ਹਾਈਪਰ ਹੋ ਜਾਂਦਾ ਆ। ਅਤੇ ਹੁਣ ਬਾਪ ਸੋਚਦਾ ਕਿ ਇਸ ਨੂੰ ਗੁੱਸੇ ਨਾਲ ਹੈਂਡਲ ਨਾ ਕਰਕੇ ਇੱਕ ਐਗਜ਼ੈਂਪਲ ਰਾਹੀਂ ਸਮਝਾਇਆ ਜਾਵੇ। ਕਹਿੰਦੇ ਬੱਚਿਆਂ ਦੇ ਮਨ 'ਤੇ ਬਹੁਤ ਛੇਤੀ ਅਸਰ ਹੁੰਦਾ, ਆਪਾਂ ਕਿਸੇ ਵੀ ਚੀਜ਼ ਨੂੰ ਆਪਾਂ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਉਹਨੇ ਕੀ ਕੀਤਾ, ਬਾਹਰ ਲੈ ਕੇ ਗਿਆ ਘਰ ਤੋਂ। ਬਾਰਿਸ਼ ਪੈ ਕੇ ਹਟੀ ਸੀ ਅਤੇ ਇੱਕ ਛੋਟਾ ਜਿਹਾ ਗੱਡਾ ਸੀ, ਟੋਆ, ਉਹਦੇ 'ਚ ਪਾਣੀ ਜਿਹੜਾ ਉਹ ਭਰਿਆ ਹੋਇਆ ਸੀਗਾ। ਹੁਣ ਆਪਣੇ ਬੇਟੇ ਨੂੰ ਕਹਿੰਦਾ ਕਿ ਇੱਕ ਪੱਥਰ ਚੱਕ ਥੋੜ੍ਹਾ ਜਿਹਾ ਅਤੇ ਉਸ ਭਾਰੀ ਪੱਥਰ ਨੂੰ ਚੱਕ ਕੇ ਉਸ ਟੋਏ ਦੇ ਵਿੱਚ ਦੱਬ ਕੇ ਮਾਰ। ਹੁਣ ਉਹ ਮੁੰਡਾ ਇੱਦਾਂ ਹੀ ਕਰਦਾ, ਉਹ ਆਪਣੇ ਬਾਪ ਦੇ ਕਹੇ ਅਕੋਰਡਿੰਗ ਉਸ ਪੱਥਰ ਨੂੰ ਦੱਬ ਕੇ ਉਹ ਪਾਣੀ ਦੇ ਵਿੱਚ ਫੈਂਕ ਕੇ ਮਾਰਦਾ। ਅਤੇ ਪਾਣੀ ਕੀ ਹੁੰਦਾ, ਪੱਥਰ ਉਹਦੇ ਵਿੱਚ ਗੱਡੇ 'ਚ ਪੈ ਗਏ ਅਤੇ ਪਾਣੀ ਜਿਹੜਾ ਉਹ ਵੱਧ ਤੋਂ ਵੱਧ ਬਾਹਰ ਨਿਕਲ ਆਇਆ, ਟੋਆ ਅੱਧਾ ਖਾਲੀ ਹੋ ਗਿਆ। ਹੁਣ ਉਹਦਾ ਬਾਪ ਉਹਨੂੰ ਨਦੀ ਕਿਨਾਰੇ, ਵੱਡੀ ਨਦੀ ਚੱਲਦੀ ਹੁੰਦੀ ਹੈ ਫਰੈਸ਼ ਪਾਣੀ ਦੀ, ਉੱਥੇ ਲੈ ਕੇ ਜਾਂਦਾ ਅਤੇ ਕਹਿੰਦਾ ਜਿਹੜਾ ਪੱਥਰ ਤੂੰ ਚੱਕਿਆ ਸੀ ਨਾ, ਉਹ ਪੱਥਰ ਤੋਂ ਥੋੜ੍ਹਾ ਜਿਹਾ ਹੈਵੀ ਪੱਥਰ ਚੱਕੀ ਹੁਣ ਔਖਾ ਸੌਖਾ ਹੋ ਕੇ। ਹੁਣ ਉਹ ਪੱਥਰ ਇਹ ਨਦੀ ਦੇ ਵਿੱਚ ਮਾਰੀ ਦੱਬ ਕੇ, ਜਿੰਨਾ ਕੁ ਤੇਰੇ 'ਚ ਜ਼ੋਰ ਲੱਗ ਸਕਦਾ ਆ। ਹੁਣ ਉਹ ਮੁੰਡੇ ਨੇ ਇੱਦਾਂ ਹੀ ਕੀਤਾ, ਔਖਾ ਸੌਖਾ ਹੋ ਕੇ ਭਾਰੀ ਪੱਥਰ ਚੱਕਿਆ ਅਤੇ ਨਦੀ ਦੇ ਵਿੱਚ ਦੱਬ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਹੁਣ ਉੱਥੇ ਵੀ ਉਥਲ ਪੁਥਲ ਹੋਈ ਹੈ। ਆਪਾਂ ਸਿਆਣੇ ਆ, ਜਦੋਂ ਆਪਾਂ ਕੋਈ ਭਾਰੀ ਚੀਜ਼ ਨਦੀ ਦੇ ਪਾਣੀ 'ਚ, ਸਮੁੰਦਰ 'ਚ ਕਿਤੇ ਵੀ ਗੇਰਾਂਗੇ, ਇੱਕ ਵਾਰ ਤੋਂ ਛਾਲਾ ਜਿਹਾ ਆਉਂਦਾ ਆ।
ਆਇਆ ਛਾਲਾ ਜਿਹਾ ਪਾਣੀ ਉੱਪਰ ਨੂੰ ਬਬੂਲਾ ਜਿਹਾ ਬਣ ਕੇ, ਫਿਰ ਸ਼ਾਂਤ ਹੋ ਗਿਆ, ਪੱਥਰ ਡੁੱਬ ਗਿਆ। ਹੁਣ ਇੱਥੇ ਬਾਪ ਨੇ ਸਿੱਖਿਆ ਦਿੱਤੀ ਆਪਣੇ ਬੱਚੇ ਨੂੰ, ਜੋ ਮੈਂ ਤੁਹਾਨੂੰ ਸਮਝਾਉਣਾ ਚਾਹੁੰਦੀ ਹਾਂ ਐਟਲੀਸਟ। ਉਸਨੇ ਕਿਹਾ ਕਿ ਜਦੋਂ ਲੋਕ ਤੁਹਾਡੀ ਬੁਰਾਈ ਕਰਦੇ ਨੇ, ਤੁਹਾਡੇ ਫੇਸ 'ਤੇ ਜਾਂ ਪਿੱਠ ਪਿੱਛੇ ਤੁਹਾਨੂੰ ਕੁਛ ਵੀ ਬੁਰਾ ਬੋਲਦੇ ਨੇ, ਉਸ ਦਾ ਅਸਰ ਉਦੋਂ ਪੈਂਦਾ ਜਦੋਂ ਤੁਸੀਂ ਉਸਨੂੰ ਐਕਸੈਪਟ ਕਰਦੇ ਹੋ। ਜਦੋਂ ਉਸ ਗੱਲਾਂ ਨੂੰ ਤੁਸੀਂ ਇੰਨਾ ਮਜ਼ਬੂਤ ਬਣਾ ਕੇ ਆਪਣੇ ਮਾਇੰਡ ਦੇ ਵਿੱਚ ਸਟੋਰੇਜ ਕਰ ਲੈਂਦੇ ਹੋ, ਫਿਰ ਉਹ ਮਾਇੰਡ ਦੇ ਵਿੱਚੋਂ ਗੱਲਾਂ ਨਿਕਲਦੀਆਂ ਨਹੀਂ, ਕੰਮ 'ਚ ਧਿਆਨ ਲੱਗਦਾ ਨਹੀਂ ਅਤੇ ਤੁਸੀਂ ਮੰਜੇ ਜੋਗੇ ਹੋ ਜਾਂਦੇ ਹੋ। ਤੂੰ ਫਿਰ ਉਸ ਟੋਏ ਵਰਗਾ ਆ। ਜੇਕਰ ਤੂੰ ਵਿਸ਼ਾਲ ਆ ਨਦੀ ਦੇ ਪਾਣੀ ਵਾਂਗ ਔਰ ਆਪਣੇ ਆਪ 'ਤੇ ਬਲੀਵ ਆ ਵੀ ਮੈਨੂੰ ਕਿਸੇ ਦੀਆਂ ਕਹੀਆਂ ਗੱਲਾਂ 'ਤੇ ਕੋਈ ਲੈਣਾ ਦੇਣਾ ਨਹੀਂ, ਲੋਕ ਹੁੰਦੇ ਨੇ ਬਕਵਾਸ ਮਾਰਨ ਲਈ, ਲੋਕਾਂ ਨੂੰ ਮੇਰੇ ਅਸਤਿਤਵ ਦਾ ਕੁਛ ਨਹੀਂ ਪਤਾ, ਮੈਂ ਕੀ ਹਾਂ ਜ਼ਿੰਦਗੀ 'ਚ, ਕੀ ਮੇਰੀ ਥਿੰਕਿੰਗ ਹੈ ਅਤੇ ਕੀ ਮੈਂ ਬਣਨਾ ਚਾਹੁੰਦਾ, ਉਹ ਮੇਰੇ ਪਰਮਾਤਮਾ ਨੂੰ ਪਤਾ ਹੈ। ਜਦੋਂ ਤੁਹਾਨੂੰ ਆਪਣੇ ਆਪ 'ਤੇ ਦ੍ਰਿੜ ਵਿਸ਼ਵਾਸ ਆ, ਜਦੋਂ ਤੁਸੀਂ ਆਪਣੇ ਆਪ ਦੀ ਸੈਲਫ ਰਿਸਪੈਕਟ ਕਰਦੇ ਹੋ, ਫਿਰ ਲੋਕਾਂ ਦੀ ਕਹੀਆਂ ਗੱਲਾਂ ਦਾ ਸਿਰਫ ਅਸਰ ਅੱਧਾ ਘੰਟਾ ਪੈਂਦਾ ਆ, ਘੰਟਾ ਪੈਂਦਾ। ਰਾਤ ਨੂੰ ਸੌਣ ਤੋਂ ਬਾਅਦ ਉਹ ਸਾਰੀਆਂ ਗੱਲਾਂ ਭੁੱਲ ਕੇ ਇੱਕ ਨਵੀਂ ਸਵੇਰ ਦੇ ਨਾਲ ਇੱਕ ਨਵਾਂ ਇਨਸਾਨ ਜਾਗਰਿਤ ਹੁੰਦਾ ਆ। ਸੋ ਇਸ ਤਰ੍ਹਾਂ ਮੈਂ ਤੁਹਾਨੂੰ ਇਹੀ ਗੱਲ ਸਮਝਾਉਣਾ ਚਾਹੁੰਦੀ ਹਾਂ, ਲੋਕ ਹੁੰਦੇ ਹੀ ਗੱਲਾਂ ਕਰਨ ਲਈ ਨੇ। ਕੋਈ ਵੀ ਇਨਸਾਨ ਨੂੰ ਤੁਸੀਂ ਜ਼ਿੰਦਗੀ 'ਚ ਖੁਸ਼ ਨਹੀਂ ਕਰ ਸਕਦੇ, ਚਾਹੇ ਤੁਹਾਡਾ ਉਹ ਬਿਜ਼ਨਸਮੈਨ ਪਾਰਟਨਰ ਆ, ਚਾਹੇ ਤੁਹਾਡਾ ਬੋਸ ਆ, ਚਾਹੇ ਤੁਹਾਡੇ ਆਪਣੇ ਘਰ ਦੇ ਜੀਅ ਨੇ, ਭਾਵੇਂ ਤੁਹਾਡੇ ਨੇਬਰਸ ਨੇ, ਤੁਹਾਡੇ ਰਿਲੇਟਿਵਸ ਨੇ, ਕੋਈ ਵੀ ਨੇ। ਦੁਨੀਆ ਭਾਂਤ ਭਾਂਤ ਦੇ ਦਿਮਾਗ ਚੱਕੀ ਫਿਰਦੀ ਆ, ਕਿਸੇ ਦਾ ਦਿਮਾਗ ਇੱਕ ਜੈਸਾ ਨਹੀਂ ਹੈਗਾ। ਤੁਸੀਂ ਆਪਣੇ ਆਪ ਲਈ ਸੋਚਣਾ, ਆਪਣੇ ਆਪ ਲਈ ਜਿਉਣਾ ਆ। ਤੁਸੀਂ ਇਹ ਬਿਲਕੁਲ ਵੀ ਸੋਚ ਕੇ ਨਾ ਚੱਲੋ ਕਿ ਮੈਂ ਲੋਕਾਂ ਲਈ ਜਿਉਣ ਆਇਆ ਜਾਂ ਲੋਕਾਂ ਨੂੰ ਖੁਸ਼ ਕਰਨ ਲਈ ਆਇਆ। ਆਪਣੇ ਆਪ 'ਚ ਖੁਸ਼ ਰਹਿਣਾ ਸਿੱਖੋ। ਜੇਕਰ ਤੁਹਾਡੇ ਕੰਮ ਸਹੀ ਨੇ ਨਾ, ਤੁਹਾਨੂੰ ਲੱਗਦਾ ਕਿ ਮੈਂ ਦੁਨੀਆ ਦੇ ਵਿੱਚ ਸਹੀ ਕੰਮ ਕਰ ਰਿਹਾ, ਫਿਰ ਤੁਹਾਨੂੰ ਉਸਦੀ ਸਫਾਈ ਦੇਣ ਦੀ ਜ਼ਰੂਰਤ ਨਹੀਂ ਹੈ, ਭਾਵੇਂ ਤੁਹਾਡੇ ਆਪਣੇ ਘਰ ਦੇ ਹੋਣ। ਨਾ ਹੀ ਤੁਹਾਨੂੰ ਉਸ ਚੀਜ਼ ਪਿੱਛੇ ਬਹਿਸ ਕਰਨ ਦੀ ਲੋੜ ਹੈ। ਵਿਸ਼ਵਾਸ ਰੱਖੋ ਕਿ ਹਾਂ, ਮੈਂ ਇਹ ਕੰਮ ਕਰ ਸਕਦਾ ਅਤੇ ਨਿਸ਼ਚਿਤ ਹੋ ਕੇ ਤੁਸੀਂ ਇਸ ਕੰਮ ਨੂੰ ਹੱਥ ਪਾ ਸਕਦੇ ਹੋ। ਇੱਕ ਛੋਟੀ ਜਿਹੀ ਐਗਜ਼ਾਮਪਲ ਹੋਰ ਵੀਡੀਓ ਚੱਲਦੇ ਦੇ ਵਿੱਚ ਦੇਣਾ ਚਾਹੁੰਦੀ ਹਾਂ। ਇੱਕ ਮੁੰਡੇ ਨੇ ਘਰ ਦਾ ਬਹੁਤ ਵੱਡਾ ਵਿਹੜਾ ਕਹਿ ਸਕਦੇ ਹਾਂ, ਖੁੱਲ੍ਹਾ ਡੁੱਲ੍ਹਾ ਕੱਚਾ ਵਿਹੜਾ। ਉਹਨੇ ਆਪਣੇ ਫਾਦਰ ਨੂੰ ਕਿਹਾ ਕਿ ਮੈਂ ਇੱਥੇ ਫਰੂਟਸ ਦੇ ਪੌਦੇ ਲਾਉਣਾ ਚਾਹੁੰਦਾ ਹਾਂ। ਪਰ ਬਾਪ ਨੇ ਕਿਹਾ ਨਹੀਂ, ਪੱਤੇ ਗਿਰਨਗੇ, ਗੰਦ ਪਊਗਾ, ਮੈਨੂੰ ਪਸੰਦ ਨਹੀਂ ਹੈ, ਮੈਂ ਤਾਂ ਖੁੱਲ੍ਹਾ ਸਾਫ਼ ਸੁਥਰਾ ਵਿਹੜਾ ਰੱਖਣਾ ਚਾਹੁੰਦਾ। ਬੱਚੇ ਖੇਡਦੇ ਨੇ, ਉਹਦੇ ਵੱਡੇ ਭਾਈ ਦੇ ਬੱਚੇ ਸੀਗੇ, ਖੇਡਦੇ ਨੇ ਸਾਫ਼ ਸੁਥਰੀ ਜਗ੍ਹਾ ਦੇ ਵਿੱਚ, ਪੇੜ ਪੌਦਿਆਂ ਨੇ ਐਵੇਂ ਜਗ੍ਹਾ ਰੁੱਧ ਦੇਣੀ ਹੈ। ਮੁੰਡਾ ਕਹਿੰਦਾ ਵੀ ਮੈਂ ਸੁਣੀ ਨਹੀਂ ਆਪਣੇ ਪਿਓ ਦੀ। ਅਮਰੂਦ ਦਾ, ਜਾਮਣ ਦਾ ਅਤੇ ਸੰਤਰੇ ਦਾ, ਲੀਚੀ ਦਾ 4-5 ਬੂਟੇ ਕਹਿੰਦੇ ਮੈਂ ਲੈ ਆਇਆ ਔਰ ਆਪਣੇ ਹਿਸਾਬ ਨਾਲ ਥੋੜ੍ਹੀ ਥੋੜ੍ਹੀ ਦੂਰੀ 'ਤੇ ਉਹ ਲਾ ਦਿੱਤੇ। ਅੱਜ ਪਹਿਲਾ ਸਾਲ ਹੈ ਜਦੋਂ ਕਹਿੰਦੇ ਸਾਨੂੰ ਫਰੂਟ ਮਿਲੇ, ਅਮਰੂਦ ਵੀ ਉਤਰੇ ਨੇ, ਜਾਮਣ ਵੀ ਮਿਲੀ ਆ, ਲੀਚੀ ਵੀ ਮਿਲੀ ਆ। ਕਹਿੰਦੇ ਹੁਣ ਮੇਰਾ ਫਾਦਰ ਨਾ ਭੱਜ ਕੇ ਟੋਕਰੀ ਲੈ ਕੇ ਉਹ ਭਰ ਕੇ ਲੈ ਕੇ ਆਉਂਦਾ ਅਤੇ ਸਭ ਤੋਂ ਵੱਧ ਖਾਂਦਾ ਅਤੇ ਕਹਿੰਦਾ ਤੂੰ ਬਹੁਤ ਵਧੀਆ ਕੀਤਾ ਵੀ ਤੂੰ ਆਹ ਫਰੂਟ ਲਾ ਲਏ।
ਕਿਉਂਕਿ ਸਾਰਾ ਟੱਬਰ ਰੱਜ ਰੱਜ ਕੇ ਖਾਂਦਾ ਹੈਲਦੀ ਫਰੂਟ ਘਰ ਦੇ। ਸੋ ਮੁੰਡਾ ਕਹਿੰਦਾ ਕਿ ਮੇਰਾ ਵੀਡੀਓ ਬਣਾਉਣ ਦਾ ਮੇਨ ਮੋਟਿਵ ਆਹੀ ਸੀਗਾ ਕਿ ਜੇਕਰ ਤੁਹਾਡੇ ਵਿਚਾਰ ਚੰਗੇ ਨੇ ਨਾ, ਤੁਹਾਡੇ ਅਗਰ ਘਰ ਦੇ ਵੀ ਰੋਕਦੇ ਨੇ ਤਾਂ don't worry, ਤੁਸੀਂ ਆਉਣ ਵਾਲੇ ਸਮੇਂ 'ਚ ਜਦੋਂ ਕੰਮ ਚੰਗਾ ਕਰ ਲਓਗੇ ਤਾਂ ਤੁਹਾਡੇ ਉਹੀ ਘਰ ਦੇ ਤੁਹਾਨੂੰ ਜਿਹੜੇ ਅੱਜ ਡਾਂਟ ਰਹੇ ਨੇ, ਰੋਕ ਰਹੇ ਨੇ, ਉਹੀ ਤੁਹਾਨੂੰ ਐਪਰੀਸ਼ੀਏਟ ਕਰਨਗੇ। ਜ਼ਿੰਦਗੀ ਦੇ ਵਿੱਚ ਨਾ ਬਸ ਇਹੋ ਜਿਹਾ ਮੁਕਾਮ ਹਾਸਿਲ ਕਰੋ ਕਿ ਹਾਂ, ਮੈਂ ਸਹੀ ਰਾਹ 'ਤੇ ਹਾਂ, ਮੈਨੂੰ ਕਿਸੇ ਤੋਂ ਪੁੱਛਣ ਦੀ ਜ਼ਰੂਰਤ ਨਹੀਂ ਆ, ਕਿਸੇ ਨਾਲ ਸਲਾਹ ਕਰਨ ਦੀ ਲੋੜ ਨਹੀਂ ਆ। ਆਪਣੇ ਆਪ 'ਤੇ ਵਿਸ਼ਵਾਸ ਰੱਖੋ, ਨਾ ਕਿ ਆਹ ਗੱਲਾਂ ਲੋਕਾਂ ਦੀਆਂ। ਫੇਰ ਤਾਂ ਲੋਕ ਤੁਹਾਨੂੰ ਕਦੇ ਵੀ ਅੱਗੇ ਵਧਣ ਨਹੀਂ ਦੇਣਗੇ। ਇਸ ਪਿੱਛੇ ਵੀ ਮੈਂ ਇੱਕ ਵੀਡੀਓ ਬਣਾਈ ਸੀ ਕਿ ਲੋਕਾਂ ਦੀ ਸੁਣੋਗੇ ਤਾਂ ਤੁਹਾਡਾ ਕੰਮ ਕਦੇ ਸਿਰੇ ਨਹੀਂ ਚੜੂਗਾ। ਆਪਣੇ ਆਪ 'ਤੇ ਵਿਸ਼ਵਾਸ ਰੱਖੋ ਔਰ ਆਪਣੇ ਪਰਮਾਤਮਾ ਦਾ ਨਾਮ ਲੈ ਕੇ ਉਸ ਕੰਮ ਨੂੰ ਅਗਰ ਤੁਸੀਂ, ਬੇਸ਼ੱਕ ਥੋੜ੍ਹਾ ਸਮਾਂ ਲੱਗੂਗਾ, ਬਟ don't worry, ਆਉਣ ਵਾਲਾ ਸਮਾਂ ਤੁਹਾਡਾ ਹੋਊਗਾ। ਉਹੀ ਲੋਕ ਜਿਹੜੇ ਤੁਹਾਨੂੰ ਭੰਡਦੇ ਨੇ, ਉਹ ਲੋਕ ਤੁਹਾਨੂੰ ਵਧਾਈਆਂ ਵੀ ਦੇਣ ਆਉਣਗੇ। ਸੋ ਇਸ ਕਰਕੇ ਕਦੇ ਵੀ ਆਪਣੇ ਆਪ ਨੂੰ ਇੱਕ ਛੋਟੇ ਟੋਏ ਨਾਲ ਕੰਪੇਅਰ ਨਾ ਕਰੋ, ਵਿਸ਼ਾਲ ਨਦੀ ਦੇ ਵਾਂਗ ਆਪਣੇ ਆਪ ਨੂੰ ਸਮਝੋ। ਮੈਂ ਸਹੀ ਹਾਂ, ਮੈਨੂੰ ਕਿਸੇ ਨਾਲ ਸਲਾਹ ਕਰਨ ਦੀ ਜਾਂ ਕਿਸੇ ਨੂੰ ਆਪਣੇ ਵਿਚਾਰ ਦੱਸਣ ਦੀ ਜ਼ਰੂਰਤ ਨਹੀਂ ਹੈ। ਹਾਂ, ਮੈਂ ਬੁਰਾ, ਅਗਰ ਲੋਕ ਤੁਹਾਨੂੰ ਬੁਰਾ ਕ੍ਰੈਡਿਟ ਦਿੰਦੇ ਨੇ ਨਾ, it's okay, ਮੈਂ ਬੁਰਾ, that's it. ਹੋਰ ਤੁਹਾਨੂੰ ਕਿਸੇ ਨਾਲ ਵੀ ਕੋਈ ਗੱਲ ਸ਼ੇਅਰ ਕਰਨ ਦੀ ਜਾਂ ਫਿਰ ਆਪਣੀ ਸਫਾਈ ਦੇਣ ਦੀ ਜ਼ਰੂਰਤ ਨਹੀਂ ਆ। ਜੋ ਤੁਹਾਨੂੰ ਜਿਸ ਤਰੀਕੇ ਨਾਲ ਦੇਖਦਾ ਹੈ, ਉਸ ਤਰੀਕੇ ਦੇ ਬਣ ਜਾਓ। So thank you so much ਜੀ ਵੀਡੀਓ ਦੇਖਣ ਲਈ। ਅਗਰ ਚੰਗੀ ਲੱਗੀ ਹੋਵੇ ਤਾਂ ਮੇਰੇ ਨਾਲ ਕੰਟੀਨਿਊ ਜੁੜੇ ਰਹਿਣ ਦੀ ਕਿਰਪਾਲਤਾ ਜ਼ਰੂਰ ਕਰਨੀ ਹੈ ਔਰ ਹਮੇਸ਼ਾ ਇੱਕ ਗੱਲ ਯਾਦ ਰੱਖਣੀ ਆ, ਲੋਕ ਤੁਹਾਨੂੰ ਦੇਖ ਕੇ ਕਦੇ ਨਹੀਂ ਜਰਦੇ, ਹਾਂ ਤੁਹਾਡੀ ਬੁਰਾਈ ਜ਼ਰੂਰ ਕਰਦੇ ਨੇ। ਅਗਰ ਲੋਕਾਂ ਤੋਂ ਚੰਗਿਆਈ ਲੈਣੀ ਹੈ ਤਾਂ ਉਹਦੇ ਲਈ ਮਰਨਾ ਪੈਂਦਾ ਆ ਜੀ, ਕਿਉਂਕਿ ਮਰਿਆ ਹੋਇਆ ਬੰਦਾ ਜਿੰਨਾ ਮਰਜ਼ੀ ਮਾੜਾ ਸੀ, ਭੈੜਾ ਸੀ, ਕੰਜੂਸ ਸੀ, ਮਰਨ ਤੋਂ ਬਾਅਦ ਅਕਸਰ ਉਹਦੀ ਤਾਰੀਫ ਹੀ ਕੀਤੀ ਜਾਂਦੀ ਹੈ। ਸੋ ਜਿਉਂਦੇ ਜੀ ਕੋਈ ਕਿਸੇ ਨੂੰ ਚੰਗਾ ਨਹੀਂ ਕਹਿੰਦਾ ਹੈਗਾ। ਇਸ ਕਰਕੇ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ। ਰਾਤ ਨੂੰ ਸੌਂ ਕੇ ਇੱਕ ਬੁਰੇ ਸੁਪਨੇ ਦੀ ਤਰ੍ਹਾਂ ਭੁੱਲ ਜਾਇਆ ਕਰੋ ਤੇ ਨਾ ਹੀ ਸਫਾਈਆਂ ਦਿਆ ਕਰੋ ਤੇ ਨਾ ਹੀ ਮਾਫੀ ਮੰਗਿਆ ਕਰੋ, ਕਿਉਂਕਿ ਜਿਹੜੇ ਸਾਡੇ ਬੁਰੇ ਵਕਤ 'ਚ ਨਹੀਂ ਨਾ ਖੜਦੇ, ਉਹਨੂੰ ਫਿਰ ਚੰਗੇ ਵਕਤ 'ਚ ਐਂਟਰੀ ਨਾ ਹੋਣ ਦਿਆ ਕਰੋ। ਆਪਣੀ ਖੁਸ਼ੀ ਆਪਣੇ ਪਰਿਵਾਰ ਨਾਲ ਹੀ ਫਿਰ ਜਿੱਤਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਬੁਰਾ ਵਕਤ ਸਾਨੂੰ ਸਿਖਾ ਕੇ ਜਾਂਦਾ ਕਿ ਕੌਣ ਆਪਣਾ ਤੇ ਕੌਣ ਪਰਾਇਆ। Thank you so much. ਫਿਰ ਮਿਲਦੇ ਹਾਂ ਇੱਕ ਸੋਹਣੀ ਜਿਹੀ ਵੀਡੀਓ ਦੇ ਨਾਲ।